ਬਜ਼ੁਰਗ ਰਹਿੰਦੇ ਸੀ, ਬਿਲਕੁਲ ਅਨਪੜ੍ਹ ਕੋਰੇ, ਕੋਈ ਉਹਨਾਂ ਨੇ ਪਹਿਲੀ ਜਮਾਤ ਨਹੀਂ ਕੀਤੀ, ਨਾ ਪੰਜਵੀਂ, ਨਾ ਅੱਠਵੀਂ, ਨਾ ਦਸਵੀਂ, ਅਨਪੜ੍ਹ। ਤੇ ਉਹ ਮੂਲ ਮੰਤਰ ਦਾ ਪਾਠ ਕਰਦੇ ਹੁੰਦੇ ਸੀ ਹਰ ਰੋਜ਼, ਸਾਸ ਗਰਾਸ ਉਹਨਾਂ ਨੇ ਜਪੀ ਜਾਣਾ, ਜਪੀ ਜਾਣਾ, ਇੱਕ ਪਲ ਨਾ ਰੁਕਣਾ, ਇੱਕ ਸਵਾਸ ਵੀ ਨਾ ਰੁਕਣਾ, ਲਗਾਤਾਰ ਹੀ ਉਹਨਾਂ ਨੇ ਆਰਾਧਨਾ ਕਰਨੀ। ਇੱਕ ਦਿਨ ਕੀ ਹੋਇਆ, ਬਾਬਾ ਫਰੀਦ ਸਾਹਿਬ ਜੀ ਦੀ ਗੱਦੀ ਤੋਂ ਕੋਈ ਕਹਿੰਦੇ ਬਾਬਾ ਗਿਆ ਇੰਗਲੈਂਡ ਵਿੱਚ। ਉਹਦੇ ਕੋਲੇ ਚੌਦਾਂ ਮੰਤਰ ਹੈ, ਰਿੱਧੀਆਂ ਸਿੱਧੀਆਂ ਵੀ ਹਾਸਲ ਕਰਨ ਵਾਲਾ ਮੰਤਰ ਹੈ, ਕਿਸੇ ਦਾ ਬੁਰਾ ਕਰਨਾ, ਨੁਕਸਾਨ ਕਰਨਾ ਉਹ ਵੀ ਮੰਤਰ ਹੈ, ਕਿਸੇ ਨੂੰ ਆਪਣੇ ਅੰਡਰ ਕਰ ਲੈਣਾ, ਆਪਣੇ ਕਲਾਵੇ ਵਿੱਚ ਲੈ ਲੈਣਾ ਉਹ ਵੀ ਮੰਤਰ ਹੈ, ਟੂਣੇ ਟੱਪਿਆਂ ਦਾ ਜੰਤਰ ਮੰਤਰ ਤੰਤਰ। ਕਹਿੰਦੇ ਜਦੋਂ ਉਹ ਉੱਥੇ ਇਹ ਬਾਬਾ ਫਰੀਦ ਸਾਹਿਬ ਦੀ ਗੱਦੀ ਤੋਂ ਕਹਿੰਦੇ ਇਹ ਬਾਬਾ ਗਿਆ, ਜਿਹੜਾ ਗੱਦੀ ਦਾ ਮਾਲਕ ਸੀ, ਗੱਦੀ ਨੂੰ ਸਾਂਭਦਾ ਸੀ। ਸਾਰੇ ਲੋਕਾਂ ਨੇ ਮੱਥਾ ਟੇਕਿਆ ਤੇ ਇਹ ਬਜ਼ੁਰਗ ਵੀ ਕਹਿੰਦੇ ਵੇਖਣ ਵਾਸਤੇ ਗਏ ਤੇ ਬਜ਼ੁਰਗ ਕਹਿੰਦੇ ਇੱਕ ਪਾਸੇ ਹੋ ਕੇ ਖੜ ਗਏ, ਇਹਨਾਂ ਨੇ ਉਹਨੂੰ ਬੁਲਾਇਆ ਵੀ ਨਹੀਂ ਤੇ ਮੱਥਾ ਵੀ ਨਹੀਂ ਟੇਕਿਆ। ਹੁਣ ਉਹ ਜਿਹੜਾ ਗੱਦੀ ਦਾ ਮਾਲਕ ਸੀ ਬਾਬਾ ਫਰੀਦ ਸਾਹਿਬ ਜੀ ਦਾ, ਉਹ ਕਹਿੰਦਾ ਵੀ ਸਾਰਿਆਂ ਨੇ ਮੱਥਾ ਟੇਕ ਲਿਆ, ਵੀ ਇਹ ਬਜ਼ੁਰਗ ਮੱਥਾ ਕਿਉਂ ਨਹੀਂ ਟੇਕਦਾ ਪਿਆ? ਉਹਨੇ ਕਹਿੰਦੇ ਬਾਬਾ ਜੀ ਨੂੰ ਕੋਲ ਬੁਲਾ ਲਿਆ। ਬੜੀ ਪਿਆਰੀ ਗੱਲ ਹੈ ਇਹ, ਸੁਣਨ ਵਾਲੀ ਹੈ। ਤੇ ਗੁਰਮੁਖ ਕਹਿੰਦੇ ਜਦੋਂ ਬਾਬਾ ਜੀ ਕੋਲ ਗਏ ਨਾ, ਕਹਿੰਦੇ ਤੁਸੀਂ ਮੱਥਾ ਨਹੀਂ ਟੇਕਿਆ? ਬਾਬਾ ਜੀ ਕਹਿੰਦੇ ਵੀ ਮੱਥਾ ਮੈਂ ਇਸ ਹਰ ਇੱਕ ਨੂੰ ਨਹੀਂ ਟੇਕਦਾ, ਮੇਰਾ ਗੁਰੂ ਹੈ, ਮੇਰਾ ਅਕਾਲ ਪੁਰਖ ਹੈ, ਮੈਂ ਮੱਥਾ ਉਹਨੂੰ ਟੇਕਦਾ, ਸਿਰ ਉਹਨੂੰ ਝੁਕੇਗਾ। ਕਹਿੰਦੇ ਉਹਨੇ ਆਪਣੇ ਜੰਤਰਾਂ ਮੰਤਰਾਂ ਨਾਲ ਬਾਬੇ ਨੂੰ ਕਹਿੰਦੇ ਪੱਥਰ ਦੀ ਤਰ੍ਹਾਂ ਬੰਨ੍ਹ ਦਿੱਤਾ, ਲੋਹੇ ਦੀ ਤਰ੍ਹਾਂ। ਹੁਣ ਇਸ ਬਜ਼ੁਰਗ ਦੇ ਨਾ ਹੱਥ ਹਿਲਦੇ ਆ, ਨਾ ਸਿਰ ਹਿਲਦਾ, ਮੂੰਹ ਥੋੜਾ ਥੋੜਾ ਹਿਲਦਾ, ਪੈਰ ਵੀ ਹਿਲਾਉਣ ਦੀ ਕੋਸ਼ਿਸ਼ ਕਰਦੇ ਨਹੀਂ ਹਿਲ ਰਹੇ। ਬੜੀ ਤੰਗਦਿਲੀ ਵਾਲਾ ਕੰਮ ਹੋ ਗਿਆ। ਲਓ ਹੁਣ ਫਿਰ ਪੱਲੇ ਬੰਨਿਓ। ਬਜ਼ੁਰਗ ਜਦੋਂ ਕਹਿੰਦੇ ਮੂਲ ਮੰਤਰ ਦਾ ਪਾਠ ਕਰਦਾ ਕਰਦਾ ਨਾ ਥੋੜਾ ਜਿਹਾ ਸਮਾਂ ਕਹਿੰਦੇ ਅੱਗੇ ਲੰਘਿਆ ਤੇ ਸਾਰਾ ਕੁਝ ਹੀ ਕਹਿੰਦੇ ਪਿਘਲ ਗਿਆ। ਜਿਹੜੇ ਪੱਥਰ ਬਣਾਇਆ ਸੀ ਉਹਨੇ ਜੰਤਰਾਂ ਮੰਤਰਾਂ ਦੇ ਨਾਲ, ਆਪਣੀਆਂ ਕਰਾਮਾਤਾਂ ਸ਼ਕਤੀਆਂ ਦੇ ਨਾਲ ਪ੍ਰਭਾਵ ਪਾ ਕੇ, ਉਹ ਸਾਰਾ ਕੁਝ ਹੀ ਕਹਿੰਦੇ ਨਾਸ਼ ਹੋ ਗਿਆ। ਉਸ ਬਾਬੇ ਦੇ ਸਾਹਮਣੇ ਕਹਿੰਦੇ ਬਜ਼ੁਰਗ ਬਿਲਕੁਲ ਠੀਕ ਹੋ ਗਿਆ, ਬੋਲਣ ਵੀ ਲੱਗ ਗਏ, ਅੱਖਾਂ ਵਿੱਚੋਂ ਦਿਸਣ ਵੀ ਲੱਗ ਗਿਆ, ਪੈਰ ਹਿੱਲਣ ਵੀ ਲੱਗ ਗਏ, ਸਿਰ ਵੀ ਹਿੱਲਣ ਲੱਗ ਗਿਆ, ਹੱਥ ਵੀ ਹਿੱਲਣ ਲੱਗ ਗਏ। ਹੁਣ ਉਹ ਕਹਿੰਦੇ ਵੀ ਬਾਬਾ ਜੀ, ਉਹ ਬਜ਼ੁਰਗ ਨੂੰ ਪੁੱਛਦਾ ਹੈ ਜਿਹਨੂੰ ਬੰਨਿਆ ਸੀ ਪੱਥਰ ਤਰ੍ਹਾਂ, ਕਹਿੰਦੇ ਵੀ ਤੁਹਾਡੇ ਕੋਲੇ ਕਿਹੜਾ ਮੰਤਰ ਹੈ ਜਿਹੜਾ ਵੀ ਤੁਸੀਂ ਇਸ ਤਰ੍ਹਾਂ ਵਧੀਆ ਹਾਲਤ ਦੇ ਵਿੱਚ ਹੋਗੇ, ਮੈਂ ਤਾਂ ਤੁਹਾਨੂੰ ਬੰਨ੍ਹ ਦਿੱਤਾ ਸੀ ਆਪਣੇ ਜੰਤਰਾਂ ਮੰਤਰਾਂ ਨਾਲ, ਕੀ ਤੁਸੀਂ ਪੜ੍ਹਿਆ?
ਬਜ਼ੁਰਗ ਕੁਝ ਨਹੀਂ ਬੋਲੇ। ਬਜ਼ੁਰਗ ਕਹਿੰਦੇ ਉੱਥੋਂ ਉੱਠੇ ਤੇ ਵਾਪਸ ਆ ਗਏ। ਉਹਨੇ ਫਿਰ ਆਪਣੇ ਚੇਲੇ ਚਾਟੜਿਆਂ ਨੂੰ ਕਿਹਾ ਵੀ ਐਂ ਕਰੋ, ਬਜ਼ੁਰਗ ਨੂੰ ਮੇਰੇ ਕਮਰੇ ਵਿੱਚ ਲੈ ਕੇ ਆਓ। ਹੁਣ ਬਜ਼ੁਰਗ ਦੇ ਕੋਲੇ ਉਹ ਜਾਂਦੇ ਚੇਲੇ ਚਾਟੜੇ, ਕਹਿੰਦੇ ਤੁਹਾਨੂੰ ਬਜ਼ੁਰਗ ਸਾਡੇ ਬਾਬਾ ਜੀ ਨੇ ਬੁਲਾਇਆ। ਇਹ ਬਜ਼ੁਰਗ ਤਾਂ ਨਹੀਂ ਜਾਂਦੇ ਸੀ ਵੀ ਕਿਤੇ ਮੈਨੂੰ ਮਾਰ ਨਾ ਦੇਵੇ, ਕਿਤੇ ਮੈਨੂੰ ਬੰਨ੍ਹ ਨਾ ਲਵੇ। ਪਰ ਜਿੰਨਾ ਟਾਈਮ ਵਿਸ਼ਵਾਸ ਨਾ ਦਵਾਇਆ, ਓਨਾ ਟਾਈਮ ਬਜ਼ੁਰਗ ਕਮਰੇ ਵਿੱਚ ਨਹੀਂ ਗਿਆ। ਜਦੋਂ ਵਿਸ਼ਵਾਸ ਦਵਾਇਆ ਗਿਆ, ਵਿਸ਼ਵਾਸ ਹੋ ਗਿਆ, ਕਹਿੰਦੇ ਤੁਰੇ ਕਮਰੇ 'ਚ ਤੇ ਆ ਗਏ। ਇਹ ਜਿਹੜੇ ਬਾਬਾ ਫਰੀਦ ਸਾਹਿਬ ਦੀ ਗੱਦੀ ਦੇ ਮਾਲਕ ਸੀ, ਕਹਿੰਦੇ ਉਹਨਾਂ ਨੇ ਕਮਰੇ ਦੇ ਵਿੱਚ ਬਾਬਾ ਜੀ ਨੂੰ, ਬਜ਼ੁਰਗ ਨੂੰ ਅੰਦਰ ਵਾੜਿਆ ਤੇ ਅੰਦਰੋਂ ਲਾਤੀ ਕੁੰਡੀ। ਬਜ਼ੁਰਗ ਫੇਰ ਡਰ ਗਿਆ, ਘਬਰਾ ਗਿਆ ਵੀ ਹੁਣ ਮੈਨੂੰ ਮਾਰੇਗਾ ਪੱਕਾ, ਕਿਉਂਕਿ ਕੁੰਡੀ ਲਾ ਲਈ ਹੈ। ਹੋ ਕੰਮ ਉਲਟ ਹੀ ਗਿਆ। ਉਹ ਕੀ, ਬਜ਼ੁਰਗ ਨੂੰ ਆਪਣੇ ਸਾਹਮਣੇ ਬਣਾਇਆ, ਕਹਿੰਦੇ ਬਿਠਾਇਆ ਬਾਬੇ ਨੇ, ਅੱਖਾਂ ਵਿੱਚ ਅੱਖਾਂ ਪਾਈਆਂ ਤੇ ਗੱਲ ਹੁਣ ਗੱਲਬਾਤ ਹੋਣ ਲੱਗੀ ਹੈ। ਹੁਣ ਗੱਲਬਾਤ ਹੈ ਕਿਹੜੀ, ਦੁਨਿਆਵੀ ਨਹੀਂ। ਬਾਬਾ ਫਰੀਦ ਸਾਹਿਬ ਦੀ ਗੱਦੀ ਦਾ ਮਾਲਕ ਬਾਬਾ ਕਹਿੰਦਾ ਵੀ ਬਜ਼ੁਰਗੋ ਇਹ ਗੱਲ ਦੱਸੋ, ਮੈਂ ਤੁਹਾਨੂੰ ਪੱਥਰ ਤਰ੍ਹਾਂ ਬੰਨ੍ਹ ਦਿੱਤਾ, ਲੋਹੇ ਤਰ੍ਹਾਂ ਬੰਨ੍ਹ ਦਿੱਤਾ, ਬੇੜੀਆਂ ਤਰ੍ਹਾਂ, ਹੱਥ ਕੜੀਆਂ ਤਰ੍ਹਾਂ, ਤੇ ਤੁਸੀਂ ਇਹ ਛੁੱਟੇ ਕਿਵੇਂ ਹੋ? ਤੁਸੀਂ ਪਿਘਲ ਕਿਵੇਂ ਗਏ? ਤੁਸੀਂ ਮੇਰੇ ਤੋਂ ਪਾਸੇ ਕਿਵੇਂ ਹੋ ਗਏ? ਕਿਵੇਂ ਉੱਠ ਕੇ ਆ ਗਏ? ਤੁਹਾਡਾ ਸਰੀਰ ਸਾਰਾ ਕਿਵੇਂ ਖੁੱਲ੍ਹ ਗਿਆ? ਵੀ ਮੈਨੂੰ ਤੁਸੀਂ ਆਪਣੇ ਵੱਲੋਂ ਪੰਦਰਵਾਂ ਮੰਤਰ ਦੱਸੋ। ਬਜ਼ੁਰਗ ਹੱਸ ਪਏ, ਉਹ ਕਹਿੰਦੇ ਬਾਬਾ ਜੀ ਮੈਂ ਤਾਂ ਅਨਪੜ੍ਹ ਹੈ, ਮੈਨੂੰ ਤਾਂ ਕੋਈ ਮੰਤਰ ਆਉਂਦਾ ਹੀ ਨਹੀਂ। ਕਹਿੰਦੇ ਨਹੀਂ ਜੀ, ਤੁਸੀਂ ਮੈਨੂੰ ਦੱਸੋ ਵੀ ਤੁਸੀਂ ਮੰਤਰ ਕਿਹੜਾ ਪੰਦਰਵਾਂ ਪੜ੍ਹਿਆ? ਉਹ ਕਹਿੰਦੇ ਪੰਦਰਵਾਂ ਮੰਤਰ ਤਾਂ ਦੂਰ ਦੀ ਗੱਲ ਹੈ, ਸਾਨੂੰ ਤਾਂ ਇੱਕ ਨਹੀਂ ਆਉਂਦਾ। ਫਿਰ ਬਜ਼ੁਰਗ ਨੇ ਕਿਹਾ, ਕਹਿੰਦੇ ਜੇ ਤੁਸੀਂ ਪੁੱਛਣਾ ਚਾਹੁੰਦੇ ਹੋ ਤੇ ਮੇਰੇ ਕੋਲੇ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਬਖਸ਼ਿਸ਼ ਕੀਤਾ ਹੋਇਆ ਮੂਲ ਮੰਤਰ ਹੈ। ਮੂਲ ਦਾ ਅਰਥ ਹੁੰਦਾ ਜੜ ਤੇ ਜੜ ਦਾ ਅਰਥ ਹੁੰਦਾ ਧੁਰਾ। ਅਸੀਂ ਅੱਜ ਕਿਉਂ ਭਟਕ ਗਏ ਹਾਂ? ਕਿਉਂਕਿ ਮੂਲ ਦੇ ਨਾਲੋਂ, ਜੜ ਦੇ ਨਾਲੋਂ, ਧੁਰੇ ਦੇ ਨਾਲੋਂ, ਮੂਲ ਮੰਤਰ ਦੇ ਨਾਲੋਂ ਟੁੱਟ ਚੁੱਕੇ ਆ, ਪਾਸੇ ਹੋ ਗਏ, ਮਨ ਮਰਜ਼ੀ ਕਰਨ ਲੱਗ ਗਏ, ਗੁਰੂ ਦਾ ਕਹਿਣਾ ਨਹੀਂ ਮੰਨਿਆ। ਜੋ ਗੁਰ ਕਹੈ ਸੋਈ ਭਲ ਮਾਨੋ, ਜੋ ਗੁਰੂ ਨੇ ਕਿਹਾ ਉਹ ਮੰਨ ਲੈਂਦੇ ਤੇ ਭਲਾ ਸੀ ਸਾਡਾ। ਖੈਰ ਗੁਰਮੁਖੋ, ਬਜ਼ੁਰਗ ਜੀ ਕਹਿੰਦੇ ਮੈਨੂੰ ਜਦੋਂ ਵੀ ਸਮਾਂ ਮਿਲਦਾ ਮੈਂ ਇੱਕ ਇੱਕ ਪਲ, ਇੱਕ ਇੱਕ ਸਵਾਸ ਮੈਂ ਮੂਲ ਮੰਤਰ ਜਪਦਾ ਹੀ ਰਹਿਣਾ। ਜੇ ਮੈਂ ਮੂਲ ਮੰਤਰ ਦਾ ਅਭਿਆਸ ਤੇ ਆਰਾਧਨਾ ਚੌਂਕੜਾ ਮਾਰ ਕੇ ਕਿਤੇ ਨਾ ਕਰਦਾ, ਥੋੜਾ ਜਿਹਾ ਸਮਾਂ ਟਿਕਾਊ ਲੈ ਕੇ ਸੁਰਤ ਦੇ ਵਿੱਚ ਨਾ ਲੈ ਕੇ ਆਉਂਦਾ ਤੇ ਮੈਂ ਖੁੱਲ੍ਹ ਨਹੀਂ ਸਕਦਾ ਸੀ। ਉਹ ਬਜ਼ੁਰਗ ਕਹਿਣ ਲੱਗੇ ਇਹ ਕਰਾਮਾਤ, ਇਹ ਸ਼ਕਤੀ, ਸੁਪਰੀਮ ਪਾਵਰ ਇਹ ਗੁਰੂ ਨਾਨਕ ਪਾਤਸ਼ਾਹ ਜੀ ਦੇ ਮੂਲ ਮੰਤਰ ਵਿੱਚੋਂ ਹੈ। ਹੁਣ ਜਿਹੜਾ ਜੰਤਰਾਂ ਮੰਤਰਾਂ ਦਾ ਮਾਲਕ ਸੀ ਬਾਬਾ ਫਰੀਦ ਸਾਹਿਬ ਦੀ ਗੱਦੀ ਦਾ, ਉਹਨੇ ਬਜ਼ੁਰਗ ਨੂੰ ਮੱਥਾ ਟੇਕਤਾ। ਕਹਿੰਦੇ ਬਾਬਾ ਜੀ ਮੇਰੇ ਜੰਤਰ ਮੰਤਰ ਤਾਂ ਤੁਹਾਡੇ ਮੂਲ ਮੰਤਰ ਅੱਗੇ, ਤੁਹਾਡੇ ਪਾਠ ਅੱਗੇ, ਸ਼ਕਤੀ ਅੱਗੇ ਫੇਲ ਹੋ ਗਏ ਹੈ। ਮੈਂ ਤਾਂ ਇੰਨਾ ਸਮਾਂ ਐਵੇਂ ਬਰਬਾਦੀ ਵਿੱਚ ਲੰਘਾ ਲਿਆ, ਇੰਨਾ ਸਮਾਂ ਅਜਾਈਂ ਐਵੇਂ ਮੇਰਾ ਤਾਂ ਚਲਾ ਗਿਆ। ਮੈਂ ਤਾਂ ਟੂਣੇ ਟੱਪੇ ਜੰਤਰਾਂ ਮੰਤਰਾਂ ਤੰਤਰਾਂ ਵਿੱਚ ਹੀ ਮੈਂ ਤਾਂ ਲੱਗਿਆ ਰਿਹਾ, ਇਹ ਵਿੱਦਿਆ ਪ੍ਰਾਪਤ ਕਰਨ ਦੇ ਮੈਨੂੰ ਤਾਂ ਇੰਨਾ ਸਮਾਂ ਲੰਘ ਗਿਆ।
ਉਹ ਬਜ਼ੁਰਗ ਕਹਿੰਦੇ ਵੀ ਸਾਰਾ ਕੁਝ ਛੱਡ ਦੋ, ਮੂਲ ਮੰਤਰ ਨਾਲ ਜੁੜ ਜਾਓ। ਜਿਵੇਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਔਖੀ ਘੜੀ ਦੇ ਵਿੱਚ ਇੱਕ ਜੰਤਰ ਮੰਤਰ ਤਾਂਤਰਿਕ ਵਾਲੇ ਬਾਬੇ ਤੋਂ ਖਹਿੜਾ ਛੁਡਵਾਇਆ, ਉੱਥੇ ਮਹਾਰਾਜ ਨੇ ਆਪ ਅੰਗ ਸੰਗ ਹੋ ਕੇ ਸਹਾਇਤਾ ਕੀਤੀ, ਮਦਦ ਕੀਤੀ ਹੈ। ਤੇ ਉਹ ਬਜ਼ੁਰਗ ਨੂੰ ਆਪਣੇ ਵਿੱਚ ਕਲਾਵੇ ਵਿੱਚ ਨਹੀਂ ਲੈ ਕੇ ਆਇਆਗਾ, ਬਜ਼ੁਰਗ ਨੇ ਆਪਣੇ ਕਲਾਵੇ ਵਿੱਚ ਉਹਨੂੰ ਲੈ ਲਿਆ, ਗੁਰੂ ਨਾਨਕ ਦੇ ਨਾਲ ਬਜ਼ੁਰਗ ਨੇ ਜੋੜ ਦਿੱਤਾ ਹੈ। ਇਸ ਕਰਕੇ ਤੁਹਾਡੇ ਕੋਈ ਵੀ ਕੰਮ ਕਾਰ ਰੁਕਦੇ ਆ, ਕੋਈ ਵਿਘਨ ਪੈਂਦਾ ਹੈ, ਕੋਈ ਰੁਕਾਵਟ ਪੈਂਦੀ ਹੈ, ਕੋਈ ਕੰਮ ਕਾਰ ਠੱਪ ਹੈ, ਚੱਲਦਾ ਨਹੀਂ ਪਿਆ, ਤੁਸੀਂ ਮੂਲ ਮੰਤਰ ਜਾਣ ਲੱਗੇ, ਆਉਣ ਲੱਗੇ, ਬੈਠਣ ਲੱਗੇ, ਉੱਠਣ ਲੱਗੇ, ਤੁਰਨ ਲੱਗੇ, ਫਿਰਨ ਲੱਗੇ, ਕੁਝ ਖਾਣ ਲੱਗੇ, ਪੀਣ ਲੱਗੇ, ਰੋਟੀ ਪਾਣੀ ਭੋਜਨ ਪ੍ਰਸ਼ਾਦਾ ਤੇ ਕਦੇ ਨਾ ਭੁੱਲੋ। ਗੱਡੀ ਵਿੱਚ ਸਫ਼ਰ ਕਰਨਾ ਤਾਂ ਵੀ ਮੂਲ ਮੰਤਰ ਪੜ੍ਹੋ, ਰਸਤੇ ਤੇ ਪੈਦਲ ਤੁਰ ਕੇ ਜਾਂਦੇ ਹੋ ਤਾਂ ਵੀ ਮੂਲ ਮੰਤਰ, ਜੇ ਘਰ ਦੇ ਵਿੱਚ ਤੁਸੀਂ ਆਏ ਹੋ, ਇਸ਼ਨਾਨ ਕੀਤਾ, ਕੱਪੜੇ ਪਹਿਨਣ ਲੱਗੇ ਹੋ ਤਾਂ ਵੀ ਮੂਲ ਮੰਤਰ, ਕੋਠੀ ਤੁਸੀਂ ਬਣਾਈ ਹੈ ਤਾਂ ਵੀ ਮੂਲ ਮੰਤਰ, ਦਫ਼ਤਰ ਦੇ ਵਿੱਚ ਜਾਣਾ ਤਾਂ ਵੀ ਜਾਣ ਲੱਗੇ ਮੂਲ ਮੰਤਰ, ਉੱਥੇ ਬੈਠਣਾ ਤਾਂ ਵੀ ਮੂਲ ਮੰਤਰ, ਆਉਣਾ ਤਾਂ ਵੀ ਮੂਲ ਮੰਤਰ। ਤੇ ਮੈਂ ਤੁਹਾਨੂੰ ਦਾਅਵੇ ਨਾਲ ਵਿਸ਼ਵਾਸ ਨਾਲ ਕਹਿੰਦਾ ਗੁਰੂ ਕੀ ਹਜ਼ੂਰੀ ਵਿੱਚ ਵੀ ਤੁਹਾਨੂੰ ਕੋਈ ਵੀ ਕਮੀ ਨਹੀਂ ਆਵੇਗੀ, ਟੋਟਾ ਨਹੀਂ ਆਵੇਗਾ, ਬਰਕਤਾਂ ਹੀ ਬਰਕਤਾਂ, ਬਰਕਤਾਂ ਹੀ ਕਹਿੰਦੇ ਪਈ ਜਾਣਗੀਆਂ, ਤੁਹਾਡਾ ਜੀਵਨ ਸਫਲ ਹੋ ਜਾਏਗਾ। ਜਿਵੇਂ ਉਹ ਤਾਂਤਰਿਕ ਵਾਲੇ ਵਿੱਦਿਆ ਤੋਂ ਇੱਕ ਕਹਿੰਦੇ ਉਹ ਭੁੱਲੇ ਭਟਕੇ ਨੂੰ ਬਜ਼ੁਰਗ ਨੇ ਰਾਹ ਪਾਇਆ ਮੂਲ ਮੰਤਰ ਦੇ ਕੇ, ਅਸੀਂ ਵੀ ਸਿੱਧੇ ਰਸਤੇ ਤੇ ਪੈ ਜਾਈਏ, ਸਾਡਾ ਵੀ ਗੁਰੂ ਨਾਨਕ ਪਾਤਸ਼ਾਹ ਭਲਾ ਕਰੇਗਾ। ਐਵੇਂ ਵਹਿਮਾਂ ਭਰਮਾਂ ਤੋਂ ਪਖੰਡਾਂ ਤੋਂ ਜ਼ਰੂਰ ਬਚੋ, ਇੱਕ ਗੁਰੂ ਦਾ ਲੜ ਪਕੜ ਲਓ, ਲੋਕ ਵੀ ਸੌਖ ਸੌਖਾ ਹੋ ਜਾਏਗਾ ਤੇ ਪਰਲੋਕ ਵੀ। ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ। ਵੀਡੀਓ ਚੰਗੀ ਲੱਗੀ ਹੋਵੇ ਜ਼ਰੂਰ ਆਪ ਜੀ ਨੇ ਆਪਣੇ ਭੈਣ ਭਰਾਵਾਂ ਨੂੰ, ਰਿਸ਼ਤੇਦਾਰਾਂ ਨੂੰ, ਆਪਣੇ ਮਿੱਤਰ ਸਾਥੀ ਦੋਸਤਾਂ ਨੂੰ ਦੇਸ਼ਾਂ ਵਿਦੇਸ਼ਾਂ ਦੀ ਧਰਤੀ ਤੇ ਇਹਨੂੰ ਸ਼ੇਅਰ ਵੀ ਕਰਨਾ ਹੈ। ਇਹ ਜ਼ਿੰਮੇਵਾਰੀ ਤੁਸੀਂ ਚੁੱਕੋ ਸਾਰੇ ਮੇਰੇ ਵੀਰ ਭੈਣ ਭਰਾ ਧੀਆਂ ਬੱਚੇ, ਵੀ ਗੁਰੂ ਦਾ ਪ੍ਰਚਾਰ, ਗੁਰੂ ਦੀ ਕਥਾ ਹਰ ਧਰਤੀ ਦੇ ਕੋਨੇ-ਕੋਨੇ ਤੇ ਜਾਣੀ ਚਾਹੀਦੀ, ਹਰ ਇੱਕ ਘਰ ਦੇ ਵਿੱਚ ਬਾਣੀ ਦਾ ਪ੍ਰਵਾਹ ਪ੍ਰਚਾਰ ਜਾਣਾ ਚਾਹੀਦਾ। ਜਦੋਂ ਅਸੀਂ ਇਹ ਫਰਜ਼ ਆਪਣੇ ਨਿਭਾਵਾਂਗੇ ਤੇ ਗੁਰੂ ਤੁਹਾਡੀ ਵੀ ਚੌਕੁੰਟ ਦੇ ਵਿੱਚ ਸਾਰੇ ਪਾਸੇ ਤੁਹਾਡੀ ਜੈ ਜੈਕਾਰ, ਵਡਿਆਈ, ਸ਼ੋਭਾ, ਉਸਤਤ ਕਰਾਵੇਗਾ। ਇਹ ਪ੍ਰਣ ਕਰ ਲਓ, ਕਿਉਂਕਿ ਦਾਸ ਦੀ ਵੀਡੀਓ ਇੱਕ ਦੋ ਦਿਨਾਂ ਬਾਅਦ ਆਉਂਦੀ ਜ਼ਰੂਰ ਆ, ਕਈ ਵਾਰੀ ਲੇਟ ਹੋ ਜਾਈਦਾ ਰੁਝੇਵਿਆਂ ਦੇ ਵਿੱਚ, ਪ੍ਰੋਗਰਾਮਾਂ ਦੇ ਵਿੱਚ, ਸਮਾਗਮਾਂ ਦੇ ਵਿੱਚ, ਪਰ ਜਦੋਂ ਸੰਗਤ ਦੱਸਦੀ ਹੈ ਉਦੋਂ ਬੜਾ ਮਾਣ ਫਖਰ ਮਹਿਸੂਸ ਹੁੰਦਾ ਹੈ ਵੀ ਚਲੋ ਗੁਰੂ ਨੇ ਕਿਰਪਾ ਕੀਤੀ ਹੈ, ਕੋਈ ਗੁਰੂ ਦੀ ਬਾਤ ਸੁਣਨ ਵਾਲਾ ਵੀ ਦੁਨੀਆ ਦੇ ਵਿੱਚ ਹੈ। ਆਪਾਂ ਗੁਰੂ ਦੀਆਂ ਰੱਜ ਰੱਜ ਕੇ ਵਡਿਆਈਆਂ ਕਰਨੀਆਂ। ਸਾਹਿਬ ਕਥਾ ਟੀਵੀ ਇਹ ਸਾਡੇ ਚੈਨਲ ਦਾ ਨਾਮ ਹੈ, YouTube ਤੇ ਵੀ ਇਹ ਚੈਨਲ ਬਣ ਜਾਣਾ ਹੈ। ਜਰੂਰ ਆਪ ਜੀ ਨੇ ਸਬਸਕ੍ਰਾਈਬ ਕਰਨਾ, ਸ਼ੇਅਰ ਕਰਨਾ, ਲਾਈਕ ਕਰਨਾ, ਕਮੈਂਟ ਵੀ ਕਰਨੇ। ਤੇ ਬਾਕੀ ਜਿਹੜੀਆਂ ਸੰਗਤਾਂ ਨੇ ਪ੍ਰੋਗਰਾਮ ਵੀ ਕਿਤੇ ਲੈਣੇ ਹੋਣ, ਜਰੂਰ ਦਾਸ ਨਾਲ ਆਪ ਜੀ ਸੰਪਰਕ ਵੀ ਕਰ ਸਕਦੇ ਹੋ। ਸੱਚੇ ਪਾਤਸ਼ਾਹ ਮਹਾਰਾਜ ਜੀ ਮਿਹਰ ਕਰਨ ਜੀ। ਸਾਰੀ ਗੁਰੂ ਕੀ ਲਾਡਲੀ ਸੰਗਤ ਦਾ ਬਹੁਤ ਧੰਨਵਾਦ, ਗੁਰੂ ਪਿਤਾ ਜੀ ਦਾ ਧੰਨਵਾਦ ਜੀ। ਭੁੱਲਾਂ ਦੀ ਮੁਆਫੀ।